Welcome to Punjabi Hindi class. ਅੱਜ ਅਸੀਂ ਗਿਣਤੀ ਇਕਤਾਲੀ ਤੋਂ ਪੰਜਾਹ ਤੱਕ ਪੜਾਂਗੇ। ਕਾਊਂਟਿੰਗ, ਨੰਬਰਿੰਗ, ਗਣਨਾ ਹਿੰਦੀ ਚ ਕਹਿੰਦੇ ਨੇ ਨਾ, ਗਿਣਤੀ। ਸੇਮ ਉਹੀ, ਇਹ ਚਾਰ ਨਾਲ ਚਾਰ ਜ਼ੀਰੋ ਚਾਲੀ ਬਣਿਆ ਸੀ। ਹੁਣ ਆ ਚਾਲੀ ਚਾਲੀ ਚਾਰ ਜ਼ੀਰੋ ਚਾਰ ਜ਼ੀਰੋ ਸ਼ੁਰੂ ਹੋ ਗਿਆ। ਚਾਰ ਚਾਲੀ ਵਾਲੀ ਲਾਈਨ ਆ ਸਾਰੀ ਆ, ਠੀਕ ਹੈ। ਇਦੋਂ ਜਿੱਥੇ ਚਾਰ ਹੋ ਗਿਆ ਚਾਲੀ ਵਾਲੀ, ਦੋ ਹੋ ਗਿਆ ਵੀਹ ਵਾਲੀ, ਤਿੰਨ ਹੋ ਗਿਆ ਤੀਹ ਵਾਲੀ, ਇੱਦਾਂ ਨਾਲ ਅਸੀਂ ਜਿਹੜਾ ਇੱਕ ਦੋ ਬੋਲਦੇ, ਚਾਲੀ ਇੱਕ, ਚਾਲੀ ਇੱਕ, ਚਾਲੀ ਦੋ, ਚਾਲੀ ਤਿੰਨ, ਠੀਕ ਆ। ਚਾਲੀ ਇੱਕ ਇਕਤਾਲੀ, ਚਾਲੀ ਦੋ ਬਤਾਲੀ, ਚਾਲੀ ਤਿੰਨ ਤਰਤਾਲੀ, ਚਾਲੀ ਚਾਰ ਚੁਤਾਲੀ, ਚਾਲੀ ਪੰਜ ਪੰਤਾਲੀ। ਨ ਦੀ ਸਾਊਂਡ ਟਿੱਪੀ ਚੋਂ ਆ ਰਹੀ ਹੈ, ਠੀਕ ਆ, ਪੰਤਾਲੀ। ਚਾਲੀ ਛੇ ਛਿਆਲੀ, ਚਾਲੀ ਸੱਤ ਸੰਤਾਲੀ, ਚਾਲੀ ਅੱਠ ਅਠਤਾਲੀ, ਚਾਲੀ ਨੌ। ਜਦੋਂ ਪੰਜਾਹ ਤੋਂ ਘੱਟ ਹੋਵੇ ਉਹ ਊਣਾ ਹੁੰਦਾ, ਊਣਾ, ਉਣੰਜਾ। ਇੱਥੇ ਆ ਕੇ ਸਾਊਂਡ ਚੇਂਜ ਹੁੰਦੀ ਆ, ਠੀਕ ਆ। ਉੱਤੋਂ ਸਾਰੀ ਆਪਾਂ ਦੇਖੋ ਤਾਲੀ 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 ਬੋਲਦੇ ਆਏ ਆ। ਹੁਣ ਇਹ ਪੂਰਾ ਪੂਰਾ ਨੰਬਰ ਹੋਣਾ ਸੀ ਨਾ ਪੰਜਾਹ, ਇਹ ਪੂਰਾ ਨੰਬਰ ਆ, ਤੇ ਇਹਦੇ 'ਚ ਇਹ ਤੋਂ ਪਹਿਲਾਂ ਜਿਹੜਾ ਅੱਖਰ ਉਹ ਥੋੜਾ ਊਣਾ ਹੁੰਦਾ, ਊਣਾ ਹੋ ਕੇ ਭਰ ਕੇ ਫੇਰ ਪੂਰਾ ਹੋ ਗਿਆ। ਊਣਾ, ਉਣੰਜਾ, ਪੰਜਾਹ, ਜਾ, ਪੰਜਾਹ। ਇਹਦੇ ਨਾਲ ਟੋਨ ਰਲੂਗੀ, ਇਹਦੀ ਉੱਪਰਲੇ ਨਾਲ ਨਹੀਂ ਰਲਣੀ। ਉਣੰਜਾ, ਪੰਜਾਹ। ਹਿੰਦੀ 'ਚ ਪੜਾਂਗੇ। ਇੱਕ, ਇਕਤਾਲੀਸ, ਬਿਆਲੀਸ, ਤੈਤਾਲੀਸ, ਚੁਵਾਲੀਸ, ਪੈਂਤਾਲੀਸ, ਛਿਆਲੀਸ, ਸੈਂਤਾਲੀਸ, ਅੜ ਅੜਾੜਾ ਹੈ, ਅੜਤਾਲੀਸ, ਅੜਤਾਲੀਸ, ਉਨਾ ਉਨਚਾਸ। ਹੁਣ ਦੇਖੋ ਇਹ ਆਸ ਸਾਊਂਡ ਚ ਨਾ, ਇੱਥੇ ਈਸ, ਲੀਸ, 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 ਲੀਸ। ਇੱਥੇ ਹੁਣ ਇਹਨੂੰ ਪਚਾਸ ਕਹਿਣਾ ਤਾਂ ਇਹਦੇ ਨਾਲ ਆਸ ਲੱਗਣਾ। ਊਣਾ, ਉਨ, ਉਨਚਾਸ, ਪਚਾਸ। ਸਾਊਂਡ ਚੇਂਜ ਹੋ ਗਈ ਇੱਥੇ, ਠੀਕ ਹੈ। ਉਣਤਾਲੀ, ਨੌਂ ਤੇ ਆ ਕੇ ਸਾਊਂਡ ਚੇਂਜ ਹੁੰਦੀ ਆ, ਉਹਦੀ ਸਾਊਂਡ ਜਿਹੜਾ ਨੈਕਸਟ ਪੂਰਾ ਨੰਬਰ ਹੋਣਾ ਉਹਦੇ ਨਾਲ ਰਲਦੀ ਹੈ। ਚਾਸ, ਪਚਾਸ, ਠੀਕ ਹੈ। ਇਕਤਾਲੀ, ਇਕਤਾਲੀਸ, ਬਤਾਲੀ, ਬਿਆਲੀਸ, ਤਰਤਾਲੀ, ਤੈਤਾਲੀਸ, ਚੁਤਾਲੀ, ਚੁਵਾਲੀਸ, ਪੰਤਾਲੀ, ਪੈਂਤਾਲੀਸ, ਛਿਆਲੀ, ਛਿਆਲੀਸ, ਸੰਤਾਲੀ, ਸੈਂਤਾਲੀਸ, ਅਠਤਾਲੀ, ਅੜਤਾਲੀਸ, ਉਣੰਜਾ, ਉਣੰਜਾ, ਉਨ ਉਨਚਾਸ, ਉਨਚਾਸ, ਪੰਜਾਹ, ਪਚਾਸ। ਕਰੋ ਅਭਿਆਸ, ਹੋ ਜਾਓਗੇ ਗਿਣਤੀ ਚੋਂ ਪਾਸ। ਧੰਨਵਾਦ ਵੀਡੀਓ ਦੇਖਣ ਲਈ ਔਰ ਸਿੱਖਣ ਲਈ।